ਮੇਰਾ ਨਾਮ ਰਵੀ ਆ। ਅਸੀਂ ਦਸੂਹਾ ਤੋਂ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਹਾਂ ਤੇ ਬੋਡੀ ਸਰਵਿਸ, ਇਹ ਮੇਰੇ ਮਿਸਿਸ ਆ, ਇਹਨਾਂ ਨੇ ਬੋਡੀ ਸਰਵਿਸ ਵਰਤਿਆ। ਇਹ ਦੱਸਣਗੇ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਪਹਿਲਾਂ।
ਹਾਂਜੀ ਭੈਣ ਜੀ।
ਹਾਂਜੀ ਸਰ, ਮੈਨੂੰ ਬਹੁਤ ਪ੍ਰੋਬਲਮ ਸੀ। ਮੇਰੀ ਬੋਡੀ 'ਚ ਪੇਨ ਰਹਿੰਦਾ ਸੀ, ਸਾਰੀ ਬੋਡੀ 'ਚ ਹੀ। ਸਰ, ਮੈਨੂੰ ਪੇਟ 'ਚ ਵੀ ਬਹੁਤ ਪ੍ਰੋਬਲਮ ਰਹਿੰਦੀ ਸੀ। ਮੇਰੇ ਮਤਲਬ ਪੇਟ ਕੋਈ ਖਾਣਾ ਕੁਛ ਪਚਦਾ ਨਹੀਂ ਸੀ ਮੈਨੂੰ ਸਰ।
ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਭੈਣ ਜੀ ਤੁਹਾਨੂੰ?
ਸਰ, ਮੈਨੂੰ 3-4 ਸਾਲ ਹੋ ਗਏ, ਹਾਂਜੀ।
4 ਸਾਲ ਤੋਂ ਪ੍ਰੋਬਲਮ ਸੀ। ਮੈਡੀਸਨ ਕਿੰਨੀ ਕੁ ਯੂਜ਼ ਕੀਤੀਆਂ ਤੁਸੀਂ ਨੇ?
ਸਰ, ਬਹੁਤ ਜ਼ਿਆਦਾ।
ਕੀ ਕਹਿੰਦੇ ਸੀ ਡਾਕਟਰ?
ਸਰ, ਕਹਿੰਦੇ ਸੀ ਵੀ ਪਿੱਤੇ ਦਾ ਵੀ ਸਰ ਆਪਰੇਟ ਹੋਇਆ, ਸਟੋਨ ਸੀ ਪਿੱਤੇ 'ਚ। ਜਦੋਂ ਕੁਛ ਖਾਂਦੀ ਸੀ, ਪਚਦਾ ਨਹੀਂ ਸੀਗਾ। ਵੀ ਜਦੋਂ ਜਿੰਨਾ ਮੈਡੀਸਨ ਖਾਣੀ, ਜਿੰਨਾ ਚਿਰ ਠੀਕ ਰਹਿਣਾ, ਫਿਰ ਉਹੀ ਸਰ ਪ੍ਰੋਬਲਮ ਆਉਂਦੀ ਸੀਗੀ।
ਓਕੇ।
ਹਾਂਜੀ ਸਰ, ਹੁਣ ਬਿਲਕੁਲ ਸਹੀ, ਵਧੀਆ ਰਿਜ਼ਲਟ ਆਇਆ, ਪੈਕ ਯੂਜ਼ ਕੀਤਾ ਸਰ।
ਮਤਲਬ ਤੁਸੀਂ 50 ਦਿਨ ਦਾ ਕੋਰਸ ਪੂਰਾ ਕੀਤਾ?
ਸਰ, ਹਜੇ ਫਸਟ ਹੀ ਆ।
ਫਸਟ ਹੀ ਚੱਲ ਰਿਹਾ 50 ਦਿਨ ਦਾ। ਔਰ ਕਿੰਨਾ ਕੁ ਫਰਕ ਪੈ ਗਿਆ ਤੁਹਾਨੂੰ, ਜਿਵੇਂ ਬਾਡੀ ਪੇਨ ਕਹਿ ਰਹੇ ਸੀ?
ਸਰ, 10 ਦਿਨ 'ਚ ਹੀ ਪਤਾ ਲੱਗ ਗਿਆ ਸੀ।
ਓਕੇ, ਹੁਣ ਤੁਹਾਨੂੰ ਕੋਈ ਥਕਾਵਟ ਕੋਈ ਹੈ ਨਹੀਂ?
ਨਹੀਂ ਆ ਸਰ, ਬਿਲਕੁਲ ਵਧੀਆ, ਘਰ ਦਾ ਕੰਮ ਕਰਦੇ ਆ।
ਓਕੇ।
ਹਾਂਜੀ।
ਪਹਿਲਾਂ ਕੰਡੀਸ਼ਨ ਕੀ ਸੀ ਬਈ? ਪਹਿਲਾਂ ਘਰ ਕੰਮ ਕਰਨਾ ਔਖਾ ਸੀ?
ਸਰ, ਬਹੁਤ ਜ਼ਿਆਦਾ।
ਓਕੇ।
ਬਹੁਤ ਵੀਕਨੈਸ, ਪੇਨ ਰਹਿੰਦੀ ਸਾਰੀ ਬੋਡੀ 'ਚ।
ਓਕੇ।
ਬੀਪੀ ਲੋ ਹੋ ਜਾਂਦਾ ਸੀ ਸਰ।
ਠੀਕ ਹੈ।
ਹਾਂਜੀ।
ਬੀਪੀ ਲੋ, ਇਹ ਸਾਰੀਆਂ ਪ੍ਰੋਬਲਮ 4 ਸਾਲ ਤੋਂ ਚੱਲਦੀਆਂ ਆ ਰਹੀਆਂ ਸੀ।
ਜਦੋਂ ਦੇ ਆਪਰੇਟ ਹੋਏ, ਇਸ ਤੋਂ ਬਾਅਦ ਸਾਰੀਆਂ ਪ੍ਰੋਬਲਮਾਂ।
ਆਪਰੇਟ ਹੋਣ ਤੋਂ ਬਾਅਦ ਹੀ ਪ੍ਰੋਬਲਮ ਆਈਆਂ, ਜਿਵੇਂ ਪਿੱਤੇ ਦਾ ਆਪਰੇਸ਼ਨ ਕਰਵਾਇਆ ਤੁਸੀਂ ਨੇ।
ਹਾਂਜੀ ਸਰ।
ਓਕੇ, ਤੇ ਲੱਖਾਂ ਹੀ ਲੋਕ ਬਈ ਤੁਹਾਡੀ ਵੀਡੀਓ ਦੇਖਣਗੇ, ਜਿਵੇਂ ਬੋਡੀ ਸਰਵਿਸ ਨਾਲ ਤੁਹਾਨੂੰ ਰਿਜ਼ਲਟ ਆਏ ਨੇ, ਵੀ ਕੀ ਕਹਿਣਾ ਚਾਹੋਗੇ ਉਹ ਪਰਿਵਾਰਾਂ ਨੂੰ ਤੁਸੀਂ?
ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਵੀ ਸਾਰੇ ਬ੍ਰਦਰ ਐਂਡ ਸਿਸਟਰ ਸਾਰੇ ਬੋਡੀ ਪੈਕ ਯੂਜ਼ ਕਰਨ।
ਯੂਜ਼ ਕਰਨਾ ਚਾਹੀਦਾ।
ਹਾਂਜੀ।
ਓਕੇ।
ਤੇ ਸਾਰੇ ਆਪਣੀ
ਜੇ ਹੁਣ ਤਾਂ ਹੀ ਦਵਾਈ ਖਾ ਰਹੇ ਤੁਸੀਂ ਕੋਈ?
ਸਰ।
ਜਿਵੇਂ ਥਕਾਵਟ ਵਗੈਰਾ, ਕਿੰਨੀਆਂ ਪ੍ਰੋਬਲਮ?
ਨਹੀਂ ਸਰ, ਕੋਈ ਹਾਂਜੀ।
ਹੁਣ ਸਭ ਕਲੀਅਰ ਆ? ਪਚਦਾ ਪੁੱਚਦਾ ਹੀ ਵਧੀਆ ਹੁਣ?
ਕੁਛ ਵਧੀਆ ਸਰ।
ਓਕੇ, thank you ਭੈਣ ਜੀ।